ਹੁਣ ਤੱਕ ਮਜੀਠੇ ਹਲਕੇ 'ਚ ਹੋਈਆਂ 23 ਮੌਤਾਂ, ਹਰੇਕ ਥਾਂ ਤੇ ਪਿਆ ਸੋਗ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਹੀ ਮਿਲਦੀ ਸੀ ਸ਼ਰਾਬ ਪੈਕਟਾਂ ਦੇ ਵਿੱਚ। ਕਾਂਗਰਸ ਦੇ ਮਜੀਠਾ ਹਲਕੇ ਦੇ ਇੰਚਾਰਜ ਭਗਵੰਤ ਪਾਲ ਸਿੰਘ ਸੱਚਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਬਖਸ਼ ਸਿੰਘ।
ਕੀ ਹੋਇਆ ਜੀ ਤੁਹਾਡੇ ਘਰ?
ਫਾਦਰ ਸਾਹਿਬ, ਪਤਾ ਨਹੀਂ ਕੀ ਗੱਲ, ਮੈਂ ਤੇ ਗੱਡੀ ਤੇ ਗਿਆ, ਪਤਾ ਨੀ ਲੱਗਿਆ ਪਿੱਛੋਂ ਕੀ ਗੱਲ।
ਕੀ ਕੌਣ ਲੱਗਦੇ ਸੀ ਤੁਹਾਡੇ?
ਮੇਰੇ ਫਾਦਰ ਸਾਹਿਬ।
ਤੇ ਪਤਾ ਕੀ ਲੱਗਾ ਜੇ ਤੁਸੀਂ ਵਾਪਸ ਆਏ, ਕੀ ਪਤਾ ਲੱਗਾ?
ਆਂਦੇ ਸ਼ਰਾਬ ਪੀਤੀ ਨਹੀਂ ਸੀ।
ਕਿੱਥੋਂ?
ਪਤਾ ਨਹੀਂ।
ਜ਼ਹਿਰੀਲੀ ਸ਼ਰਾਬ?
ਹਾਂਜੀ।
ਅੱਗੇ ਵੀ ਪੀਂਦੇ ਸੀ?
ਨਹੀਂ, ਅੱਗੇ ਬਹੁਤ ਘੱਟ ਪੀਂਦੇ।
ਘਰ 'ਚ ਹੋਰ ਕੌਣ ਕੌਣ ਹੈ? ਗੁਜ਼ਾਰਾ ਕਿਵੇਂ ਚੱਲਦਾ ਹੈ?
ਗੁਜ਼ਾਰਾ ਬਹੁਤ ਏਦਾਂ ਕਰਦੇ ਆਪਣਾ, ਉਹ ਕਮਾਉਂਦੇ ਸੀ, ਉਹ ਖਾਈਦਾ ਸੀ।
ਕੀ ਕੰਮ ਕੀ ਕਰਦੇ?
ਕਰਦੇ ਆਪਣਾ ਦਿਹਾੜੀ ਦੇ
ਕੀ ਕਹਿਣਾ ਚਾਹੁੰਦੇ ਤੁਸੀਂ, ਮੰਗ ਕੀ ਕਰਦੇ ਹੋ?
ਮੰਗ ਕੋਈ ਨਹੀਂ ਮੰਗ ਕਰੀ ਹੈ ਜੀ, ਚਲੋ।
ਨਹੀਂ, ਜਿਵੇਂ ਨੁਕਸਾਨ ਹੋਇਆ ਤੁਹਾਡਾ, ਉਵੇਂ ਸਰਕਾਰ ਤੁਹਾਡੇ ਨਾਲ ਕੀ ਕਰਨਾ ਚਾਹੁੰਦੀ?
ਸਰਕਾਰ ਨੇ ਕੀ ਕਰਨਾ, ਜੋ ਸਰਕਾਰ ਕਰੇਗੀ ਠੀਕ ਹੈ।
ਠੀਕ ਹੈ।
ਹਾਂਜੀ ਸਰ, ਅੱਜ ਦਾ ਜਿਹੜਾ ਇੱਥੇ ਆਏ ਜੀ ਭੰਗਵਾ ਪਿੰਡ ਦੇ ਵਿੱਚ, ਕਿੰਨੀਆਂ ਮੌਤਾਂ ਇੱਥੇ ਹੋ ਚੁੱਕੀਆਂ?
ਇਹ ਅੱਜ ਅਸੀਂ ਭੰਗਵਾ ਪਿੰਡ 'ਚ ਖੜੇ ਹਾਂ। ਇੱਥੇ 4 ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ। ਦੋ ਜਿਹੜੇ ਨੇ ਸਾਡੇ ਬੰਦੇ ਉਹ ਆਈਸੀਯੂ 'ਚ ਨੇ ਔਰ 4 ਜਿਹੜੇ ਨੇ ਉਹ ਜਨਰਲ ਵਾਰਡ ਦੇ ਵਿੱਚ ਜੇਰੇ ਇਲਾਜ ਨੇ।
ਸਰ, ਕਿੱਥੋਂ ਲੈ ਕੇ ਇਹਨਾਂ ਨੇ ਪੀਤੀ ਸੀ, ਕੁਝ ਪਤਾ ਲੱਗ ਸਕਿਆ ਜੀ ਹੁਣ ਤੱਕ?
ਜੋ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਇੱਥੋਂ ਲਾਗੋਂ ਰਾਜੇ ਸਾਂਸੀ ਤੋਂ ਸਟਾਰਟ ਹੋਈ, ਫਿਰ ਤੇ ਭੰਗਵਾ 'ਚ ਆਈ, ਭੰਗਵਾ ਤੋਂ ਬਾਅਦ 'ਚ ਘੁੰਮਦੀ ਫਿਰ ਸਾਡੇ ਮਰੜੀ। ਇਸ ਤਰ੍ਹਾਂ ਸਾਰੀ ਇਹਨਾਂ ਦੀ ਚੇਨ ਹੈ ਔਰ ਨੈਟਵਰਕ ਹੈ। ਇਹ ਕੋਈ ਛੋਟਾ ਨੈਟਵਰਕ ਨਹੀਂ, ਇਹਦੀਆਂ ਤਾਰਾਂ ਦਿੱਲੀ ਤੱਕ ਜੁੜੀਆਂ ਨੇ। ਜਦੋਂ ਪੁੱਛਿਆ ਗਿਆ ਸੀ ਪੁਲਿਸ ਨੇ, ਜੋ ਇਨਫੋਰਮੇਸ਼ਨ ਮਿਲੀ ਹੈ ਕਿ ਇਹ ਦਿੱਲੀ ਤੱਕ ਜਿਹੜੀ ਸਿਸਟਮ ਹੈ ਉਹ ਜਾਏਗਾ ਇਹਨਾਂ ਦਾ।
ਇਸ ਪਿੰਡੋਂ ਕੋਈ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਕੋਈ?
ਇੱਕ ਨੂੰ ਗ੍ਰਿਫਤਾਰ ਕੀਤਾ।
ਤੋ ਸਰ, ਇਹ ਪਤਾ ਲੱਗਿਆ ਕਿ ਇਹ ਜਿਹੜੇ ਮਰੇ ਨੇ ਉਹ ਕਿਹੜੇ ਪਰਿਵਾਰ ਨਾਲ ਸੰਬੰਧਿਤ ਸਨ, ਕੀ ਕਰਦੇ ਸਨ?
ਉਹ ਸਾਰੇ ਦਿਹਾੜੀ ਧੱਪਾ ਕਰਨ ਵਾਲੇ ਸਨ, ਐਸਸੀ ਭਾਈਚਾਰੇ ਨਾਲ ਸੰਬੰਧਿਤ ਸਨ, ਗਰੀਬ ਲੋਕ ਸਨ ਜਿਨ੍ਹਾਂ ਕੋਲ ਬਹੁਤੇ ਪੈਸੇ ਨਹੀਂ ਹੁੰਦੇ, ਦਿਹਾੜੀ ਕਰਦੇ ਨੇ ਤੇ ਸ਼ਾਮ ਨੂੰ ਥੱਕ ਟੁੱਟ ਜਾਂਦੇ ਨੇ, ਤੇ ਜੇ ਉਹਨਾਂ ਦਾ ਹੋਵੇ ਵੀ ਚਲੋ ਅਸੀਂ ਕੋਈ ਇੱਕ ਅੱਧਾ ਪੈਗ ਲਾਉਣਾ, ਤੇ ਉਹ ਸਸਤੀ ਕਰਕੇ ਇਹ ਲੈ ਲੈਂਦੇ ਸਨ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਅਸੀਂ ਜਿਹੜੀ ਇਹ ਜ਼ਹਿਰ ਪੀ ਰਹੇ ਹਾਂ।
ਹੁਣ ਤੱਕ ਕਿੰਨੇ ਪਿੰਡ ਦੀ ਚਪੇਟ 'ਚ ਪਹੁੰਚੇ ਹੋ?
ਲਗਭਗ ਅਜੇ 8 ਤੋਂ 9 ਪਿੰਡ ਜਿਹੜੇ ਨੇ ਉਹ ਲਪੇਟ 'ਚ ਪਹੁੰਚੇ ਨੇ। ਮਰੜੀ, ਥਰੀਏਵਾਲ, ਭੰਗਵਾ, ਹੁਣੇ ਪਤਾ ਲੱਗਾ ਕਿ ਜਲਾਲਪੁਰਾ, ਅਠਵਾਲ, ਇਹ ਵੀ ਪਿੰਡ ਜਿਹੜੇ ਨੇ, ਪਤਾਲਪੁਰੀ, ਸਾਰੇ ਹੀ ਪੀੜਤ ਨੇ।
ਕੀ ਕਹਿਣਾ ਚਾਹੁੰਦੇ ਜੀ, ਇਹ ਜਿਹੜਾ ਇੱਕਦਮ ਕਾਂਡ ਹੈ ਤੇ ਇੱਕ ਬੰਨੇ ਜੰਗ ਲੱਗੀ ਆ, ਜੰਗ ਦਾ ਡਰ ਬਣਿਆ, ਇੱਕ ਬੰਨੇ ਆਹ ਕੰਮ ਹੋ ਗਿਆ, ਇਹ ਕਿਸ ਤਰ੍ਹਾਂ ਦਾ ਮਾਹੌਲ ਦਾ ਚੱਲ ਪਿਆ?
ਇਹ ਸਾਰਾ ਹੀ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਇਹ ਉਹਨਾਂ ਤੇ ਜ਼ਰੂਰ ਸ਼ੱਕ ਦੀ ਸੂਈ ਜਾਂਦੀ ਹੈ, ਕਿਉਂਕਿ ਜਿੱਥੇ ਮੇਨ ਥਰੀਏਵਾਲ ਪਿੰਡ ਸੀ ਉੱਥੇ ਪੁਲਿਸ ਚੌਂਕੀ ਹੈ। ਪੁਲਿਸ ਚੌਂਕੀ ਤੋਂ 200 ਮੀਟਰ ਦੇ ਘਰ ਤੇ ਜਿਹੜਾ ਮੇਨ ਸਪਲਾਇਰ ਸੀ, ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ? ਸਾਡੀਆਂ ਇੰਟੈਲੀਜੈਂਸ, ਸਾਡੀ ਸੀਆਈਡੀ ਕਿੱਥੇ ਜਾਂਦੀ ਹੈ?
ਇਹ ਮਿਲੀ ਭੁਗਤ ਜ਼ਰੂਰ ਹੈ ਪੁਲਿਸ ਡਿਪਾਰਟਮੈਂਟ ਦੀ ਵੀ, ਇਹਦੇ 'ਚ ਫੇਲਿਅਰ ਸਾਬਤ ਹੋਇਆ। ਔਰ ਜਿਹੜਾ ਸਾਡੀ ਪੰਜਾਬ ਸਰਕਾਰ ਕਹਿ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬੁਰੀ ਬੁਰੀ ਤਰ੍ਹਾਂ ਫੂਕ ਜਿਹੜੀ ਆ ਉਹ ਨਿਕਲ ਚੁੱਕੀ ਹੈ। ਇਹਨਾਂ ਦੀਆਂ ਗੱਲਾਂ ਸਿਰਫ ਇਹ ਰਾਜਨੀਤੀ ਕਰਦੇ ਨੇ, ਇਹਨਾਂ ਦੇ ਕੋਲੋਂ ਸਰਕਾਰ ਨਹੀਂ ਚੱਲ ਰਹੀ।
2020 ਚ ਵੀ ਮੁੱਛਲ ਪਿੰਡ ਜਾਂ ਬਾਕੀ ਤਰਨਤਾਰਨ ਤੱਕ ਵੀ ਇਹ ਮਾਮਲਾ ਆਇਆ ਸੀ। ਹੁਣ
ਬਿਲਕੁਲ ਆਇਆ ਸੀ, ਪਰ ਲੇਕਿਨ ਕਹਿਣ ਤੋਂ ਇੱਥੇ ਵੀ ਗੁਰੇਜ਼ ਨਹੀਂ ਕਰਾਂਗਾ ਤੇ ਕੱਲ੍ਹ ਵੀ ਕਿਹਾ ਸੀ ਕਿ ਜਿਹੜੇ ਪਿਛਲੀ ਵਾਰ ਵੀ ਉਦੋਂ ਬੰਦੇ ਮਰੇ ਸਨ, ਬਾਅਦ ਦੇ ਵਿੱਚ ਚਾਹੇ ਉਹ ਕਿਸੇ ਪਾਰਟੀ ਦੇ ਵੀ ਹੋਣ, ਉਹਦੀ ਜਿਹੜੀ ਤਹਿਕੀਕਾਤ ਹੋਣੀ ਚਾਹੀਦੀ ਸੀ ਉਹ ਹੋਈ ਨਹੀਂ ਸੀ, ਉਹ ਵੀ ਠੱਪ ਹੋ ਗਈ ਸੀ। ਮੈਂ ਤਾਂ ਚਾਹੁੰਦਾ ਵੀ ਜੇ ਪਿਛਲੀ ਵੀ ਜੇ ਕੋਈ ਫਾਈਲ ਹੋਵੇ ਤੇ ਉਹ ਵੀ ਕੱਢ ਲਈ ਜਾਏ। ਜੇ ਉਹੀ ਹੀ ਆਪਾਂ ਸਜ਼ਾ ਦੇ ਕੇ ਟੰਗੇ ਹੁੰਦੇ ਤੇ ਸ਼ਾਇਦ ਅੱਜ ਇਹ ਭਾਣਾ ਨਾ ਵਾਪਰਦਾ।
ਠੀਕ ਹੈ ਜੀ।
ਧੰਨ
ਤਾਂ ਲੱਗਦਾ ਨਹੀਂ ਐਕਸਾਈਜ਼ ਡਿਪਾਰਟਮੈਂਟ ਨੂੰ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਉਹਦਾ ਸਿਰਫ ਤੇ ਸਿਰਫ ਕੰਮ ਹੁੰਦਾ ਸ਼ਰਾਬ ਨੂੰ ਫੜਨਾ ਤੇ ਉਹ ਇਸ ਕੰਮ 'ਚ ਵਿਫਲ ਰਹੀ ਆ?
ਜਿਹੜੀ ਸਰਕਾਰ ਹੈ, ਉਹਨਾਂ ਦਾ ਜਿਹੜਾ ਕਮਾਊ ਪੁੱਤਰ ਹੁੰਦਾ ਹੈ ਉਹ ਐਕਸਾਈਜ਼ ਡਿਪਾਰਟਮੈਂਟ ਹੀ ਹੈ। ਸਭ ਤੋਂ ਵੱਧ ਰੈਵਨਿਊ ਇਹਨਾਂ ਨੂੰ ਸ਼ਰਾਬ ਦੇ ਕੰਮ ਤੋਂ ਹੀ ਆਉਂਦਾ ਹੈ, ਪਰ ਇਹ ਆਪ ਮਹਿਕਮਾ ਰਲਿਆ ਹੈ। ਜੋ ਹੁਣ ਟੈਂਡਰ ਹੋਏ ਨੇ, ਜੋ ਇਹਨਾਂ ਨੂੰ ਠੇਕੇਦਾਰ ਨੇ, ਇਹ ਤੇ ਠੇਕੇਦਾਰਾਂ ਦੀ ਆਪਸ ਦੇ ਵਿੱਚ ਮੁਲਾਕਾਤ ਕਰਾਉਂਦੇ ਨੇ ਵੀ ਤੁਸੀਂ ਰਲ ਕੇ ਵੇਚੋ ਬਈ, ਕਿਉਂਕਿ ਜੇ ਉਹ ਰਲਦੇ ਨਹੀਂ ਤੇ ਉਹ ਘੱਟ ਰੇਟ ਤੇ ਵੇਚਦੇ ਨੇ। ਪਰ ਮਹਿਕਮਾ ਆਪ ਕਹਿੰਦਾ ਵੀ ਤੁਸੀਂ ਆਪਣੀ ਸੁਲ੍ਹਾ ਕਰ ਲਓ ਤੇ ਵੱਧ ਰੇਟ ਤੇ ਵੇਚੋ, ਤਾਂ ਕਿ ਨਾਲ ਸਾਨੂੰ ਵੀ ਕਮਾਈ ਹੋਵੇ, ਸਰਕਾਰ ਨੂੰ ਵੀ ਹੋਵੇ ਤੇ ਤੁਸੀਂ ਲੋਕਾਂ ਦੀ ਜੇਬ ਦੇ ਵਿੱਚੋਂ ਵੱਧ ਪੈਸੇ ਕੱਢੋ।
ਠੀਕ ਹੈ।
ਧੰਨਵਾਦ।